ਦੇ ਦਿਓ ਬਾਈ ਰਾਹ ਸਾਨੂੰ।
ਉਹ ਤਾਂ ਵਿਚਾਰਾ ਆਪ। ਲੈ, ਉਹਨਾਂ ਤੋਂ ਤਾਂ ਚੁੰਨੀ ਨਹੀਂ ਸੰਭਦੀ।
ਭਰਾਵਾ ਪਾਸੇ ਹੋ ਜਾ, ਵਿਆਹੁਣ ਚੱਲਿਆ ਤਾਂ।
ਨਿੱਕੇ ਵੇਖ ਉਵੇਂ ਲਈ ਜਾਂਦੀਆਂ ਫੁਲਕਾਰੀ ਪੂਰੀ ਲਓ ਚੁੰਨੀ ਜੀ ਕਿਸੇ ਸ਼ੌਕ।
ਚਾੜਾ ਤਾਂ ਨਾ ਹੋ। ਹਾਏ ਡੈਡੀ, ਕਿਵੇਂ ਵੇ।
ਵਿਖਾਉਨੇ ਆ, ਇਹ ਲਾਂਘਾ ਦੇਣਗੇ ਤਾਂ ਹੀ ਆ। ਸਾਈਡ ਹੀ ਨਹੀਂ ਦਿੰਦੇ ਯਾਰ, ਇਹ ਤਾਂ ਧੱਕਾ ਹੀ ਆ, ਸੜਕ ਤੇ ਕਰੀ ਬੈਠੇ ਆ।
ਸਹੀ ਗੱਲ ਆ।
ਅਗਲਿਆਂ ਨੇ ਵਿਆਹੁਣ ਜਾਣਾ ਤੇ।
ਹੈਂ? ਵਿਆਹੁਣ ਤਾਂ ਜਾਣਾ, ਮਾੜਾ ਲਾਂਘਾ ਤਾਂ ਦੇ ਦੇਣ ਨਾ, ਸਾਈਡ ਤੇ ਹੋ ਜਾਣਾ।
ਅਗਲੇ ਚੱਲੇ, ਸਾਡਾ ਰਾਜ ਚੱਲੂ।
ਸਾਡਾ ਰਾਜ ਚੱਲੂਗਾ?
ਹੋਰ।
ਚੱਲ ਕੋਈ ਨਹੀਂ ਬਈ, ਰਾਜ ਚੱਲੂਗਾ।
ਬੀਬੀਆਂ ਤਾਂ।
ਮਸਾਂ ਦਾ ਵਿਆਹ ਆਇਆ। ਉਹ ਗੁਰਦੁਆਰੇ ਜਾਣਾ ਅਜੇ।
ਡੈਡੀ।
ਹਾਂ। ਮਿੱਤਰੋ, ਵਿਆਹਾਂ ਦਾ ਚੱਲਦਾ ਸੀਜ਼ਨ ਤੇ ਜਿਹਦਾ ਵਿਆਹ ਹੁੰਦਾ ਬਾਈ, ਉਹ ਲਾਂਘਾ ਨੂੰਘਾ ਨਹੀਂ ਦਿੰਦੇ। ਅਗਲੇ ਕਹਿੰਦੇ ਮਸਾਂ ਸਾਡਾ ਵਿਆਹ ਆਇਆ, ਗੱਡੀਆਂ ਵਾਲਿਆਂ ਨੂੰ ਵੇਖ ਕਿੱਡੀ ਕਾਹਲੀ ਆ।
ਅਗਲਿਆਂ ਨੂੰ ਚਾਅ ਚੜ੍ਹਨ।
ਫਿਰ ਅਸੀਂ ਵੀ ਆਪਦੀ ਜਿੱਦ ਤੇ ਪੱਕੇ ਆ, ਅਸੀਂ ਗੱਡੀ ਕੱਢ ਲਈ ਆ ਤੇ ਪਿਛਲੇ ਪਿੱਛੇ ਹੀ ਰਹਿ ਗਏ। ਮੈਂ ਕਿਹਾ ਫਿਰ ਸਾਡੀ ਵੀ ਆਈਂ ਆ। ਤੇ ਅਸੀਂ ਕੱਢ ਕੇ ਤੇ ਫਿਰ ਚੰਗੀ ਤਰ੍ਹਾਂ ਕੋਲ ਦੀ ਲੰਘਾ ਕੇ ਫਿਰ ਘੱਟਾ ਪਾਇਆ। ਪਰ ਨਹੀਂ ਪਹੁੰਚਾਤੇ ਬਈ, ਉਹ ਤਾਂ ਤੁਹਾਡੇ ਨਾਲ ਮਜ਼ਾਕ ਕਰਦੇ ਆ, ਕਿਸੇ ਤੇ ਕਾਹਤੋਂ ਘੱਟਾ ਪਾਉਣਾ। ਤੇ ਬਾਕੀ ਘੈਂਟ ਆ, ਉਹ ਗੱਡੀ 'ਚ ਗਰਮੀ ਆਉਂਦੀ ਹੈ ਨਾ?
ਹਾਂਜੀ, ਆਉਂਦੀ ਆ।
ਮੈਂ ਤਾਂ ਹਜੇ ਕੋਟ ਪਾਉਣ ਲੱਗਾ ਸੀਗਾ।
ਨਹੀਂ, ਹੈਗਾ ਵਾ।
ਹੈਗਾ ਅੱਗੇ, ਜਾਣੀ ਗੱਡੀ 'ਚ ਗੁੰਮ ਜਿਹਾ ਲੱਗਦਾ, ਐਂ ਲੱਗਦਾ ਏਸੀ ਚਲਾਈਏ। ਪਸੀਨਾ ਜਿਹਾ ਆਉਂਦਾ।
ਮੱਥੇ ਜਿਹੇ ਨੂੰ।
ਹਾਂ, ਪਸੀਨਾ ਜਿਹਾ ਆਉਂਦਾ ਨਾ ਮੱਥੇ 'ਚ। ਹਾਂਜੀ। ਕੱਲ੍ਹ ਬੱਦਲ ਜਿਹੇ ਹੋ ਰਿਹਾ, ਅੱਜ ਧੁੱਪ ਥੋੜ੍ਹੀ ਤਿੱਖੀ ਆ। ਬਾਕੀ ਜੇ ਮੋਟਰਸਾਈਕਲ ਤੇ ਅੱਗੇ ਫੇਰ ਲੱਗਦੀ ਹੈ ਨਾ।
ਉਦੋਂ ਲੱਗਦੀ ਹਵਾ, ਗੱਡੀ 'ਚ ਨਹੀਂ ਲੱਗਦੀ।
ਲਓ ਵੀ ਮਿੱਤਰੋ, ਸੱਚ ਤੁਹਾਨੂੰ ਦੱਸਣਾ ਹੀ ਭੁੱਲ ਗਏ, ਅੱਜ ਚੱਲੇ ਆ ਸ਼ਹਿਰ ਮੋਗੇ। ਸ਼ਹਿਰ ਤਾਂ ਫਿਰ ਜਾਂਦੇ ਹੀ ਰਹਿੰਦੇ ਆ, ਇਹ ਵੀ ਗੱਲ ਨਾਲ ਹੈ।
ਡੇਲੀ ਦਾ ਹੀ ਕੰਮ।
ਮੇਰਾ ਤਾਂ ਡੇਲੀ ਦਾ ਹੀ ਆ। ਤੇ ਉਸਤਾਦ ਜੀ ਅੱਜ ਚੱਲੇ, ਅੱਜ ਹੈਗਾ ਸੰਡੇ। ਸਾਡਾ ਖੁਸ਼ਪ੍ਰੀਤ ਵੀ ਆਇਆ, ਸਾਡਾ ਦਿਲਪ੍ਰੀਤ ਵੀ ਆਇਆ। ਕਿਵੇਂ ਫਿਰ, ਖੁਸ਼?
ਵਧੀਆ।
ਤੇ ਬਾਕੀ ਜ਼ਿਆਦਾ ਗੱਲਾਂ ਬਾਤਾਂ ਨਹੀਂ ਕਰਦੇ ਤੇ ਦਿਖਾਉਂਦੇ ਆ ਤੁਹਾਨੂੰ ਸਿੱਧਾ ਜਾ ਕੇ ਸ਼ਹਿਰ। ਅਸੀਂ ਬਈ ਸਿੱਧੂ ਮੂਸੇ ਵਾਲੇ ਦੇ ਸੁਣਦੇ ਸੀ ਗਾਣੇ ਤੇ ਅਸੀਂ ਗੱਲਾਂ ਕਰਨ ਲੱਗ ਪਏ ਵੀ ਕਿਸੇ ਦੀ ਵੀ ਅੱਜ ਕੱਲ੍ਹ, ਅਸੀਂ ਸਾਰੇ ਸਿੰਗਰਾਂ ਦੇ ਨਾਮ ਹਨਾ ਲਏ ਆ, ਕਿਹੜੇ ਕਿਹੜੇ ਬੰਦੇ ਚੱਲੇ। ਅਣਖੀਲਾ ਵੀ ਡਾਊਨ ਹੋ ਗਿਆ ਸੀ, ਉਹਨੂੰ ਵੀ ਸਿੱਧੂ ਮੂਸੇ ਵਾਲੇ ਨੇ ਚੜ੍ਹਾਇਆ। ਜਸਵਿੰਦਰ ਬਰਾੜ ਹੋ ਗਈ, ਗੁਲਾਬ ਸਿੱਧੂ ਹੋ ਗਿਆ ਹਨਾ, ਕਿੰਨੇ, ਅਫਸਾਨਾ ਖਾਨ ਹੋ ਗਈ, ਲਾਭ ਹੀਰਾ ਹੋ ਗਿਆ, ਇਹ ਸਾਰਿਆਂ ਨੂੰ ਚੜ੍ਹਾਉਣ ਵਾਲਾ ਉਹ ਬੰਦਾ।
ਇਹ ਬੈਠੇ ਸੀ।
ਹੋਰ ਵੀ ਆਰਨੇ ਤੋਂ ਜਿੰਨੇ ਵੀ ਸਿੰਗਰ ਹਨਾ, ਪ੍ਰੇਮ ਢਿੱਲੋਂ ਹੋ ਗਿਆ, ਉਹਦੇ ਨਾਲ ਜਾ ਜਾ ਗਾਉਂਦੇ ਸੀ ਤੇ ਉਹ ਬੰਦੇ ਦੇ ਮਨ 'ਚ ਜਮਾਂ ਹੀ ਹੈ ਨਹੀਂ ਸੀ। ਉਹਨੇ ਸਾਰਿਆਂ ਨੂੰ ਆਪਦੇ ਨਾਲ ਜਾਣੀ ਉਹਨਾਂ ਦੀ ਹੈਲਪ ਕੀਤੀ ਤੇ ਉਹਨਾਂ ਨੂੰ ਹਨਾ ਸਟੈਂਡ ਤੇ ਕੀਤਾ ਤੇ ਆਪ ਅਜੇ ਦੁਨੀਆ ਤੇ ਹੈ ਨਹੀਂ। ਤੇ ਗੱਲਾਂ ਉਵੇਂ ਹੁੰਦੀਆਂ ਜਿਵੇਂ ਆਪਣੇ ਨਾਲ ਹੁੰਦੀਆਂ, ਆਪਣੇ ਵਰਗੀ ਜ਼ਿੰਦਗੀ ਹੁੰਦੀ। ਆਪਾਂ ਵੀ ਅੱਜ ਕੱਲ੍ਹ, ਮੈਂ ਵੀ ਥੋੜ੍ਹਾ ਜਿਹਾ ਐਵੇਂ ਹੀ ਆ, ਜਿਹੜੇ ਬੰਦੇ ਦੀ ਤੁਸੀਂ ਹੈਲਪ ਕਰੋਗੇ ਨਾ, ਜਿਹੜੇ ਬੰਦੇ ਦੀ ਤੁਸੀਂ ਸੋਚੋਗੇ ਵੀ ਚਲੋ ਇਹਦੀ ਮੈਂ ਸਪੋਰਟ ਕਰਦਾ ਜਾਂ ਇਹਦੀ ਹੈਲਪ ਕਰਦਾ, ਉਹੋ ਹੀ ਬੰਦਾ ਪੈਰਾਂ ਨੂੰ ਵੱਢਦਾ। ਉਹੀ ਬੰਦਾ, ਜਿਹੜਾ ਬੰਦਾ ਉਹਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਦਾ, ਉਸੇ ਨੂੰ ਹੀ ਮੁੜ ਕੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਮੈਂ ਇਹਦੇ ਸਿਰ ਤੋਂ ਨਹੀਂ ਬਣਿਆ, ਮੈਂ ਖੁਦ ਬਣਿਆ। ਅੱਜ ਕੱਲ੍ਹ ਲੋਕਾਂ ਨੂੰ ਇਹ ਹੋ ਜਾਂਦਾ ਵੀ ਮੈਂ ਮੁੜ ਕੇ ਖੁਦ ਬਣਿਆ। ਤੇ ਉਹ ਵਿਚਾਰਾ ਅੱਜ ਇਸ ਦੁਨੀਆ ਤੇ ਹੈ ਨਹੀਂ ਤੇ ਦੂਜੇ ਸਾਰੇ ਚੱਲ ਗਏ। ਨਹੀਂ ਤਾਂ ਇਹ ਸਾਰੇ ਫਲੌਪ ਸੀਗੇ ਪਹਿਲਾਂ, ਚਲੋ ਚੱਲਦੇ ਸੀ, ਫਿਰ ਜਾਣੀ ਫਲੌਪ ਹੋ ਗਏ, ਕੋਈ ਨਹੀਂ ਸੀ ਪੁੱਛਦਾ ਇਹਨਾਂ ਨੂੰ।
ਉਤਾਰ ਚੜ੍ਹਾਅ ਹੁੰਦੇ ਆ।
ਤੇ ਅੱਜ ਫੇਰ ਉਹਨਾਂ ਦੀ ਪੂਰੀ ਚੜ੍ਹਾਈ ਹੋ ਗਈ ਤੇ ਅੱਜ ਸਿੱਧੂ ਮੂਸੇਵਾਲਾ ਚੜ੍ਹਾਉਣ ਵਾਲਾ, ਸਾਰਿਆਂ ਨੂੰ ਚਲਾਉਣ ਵਾਲਾ ਉਹੀ ਸੀ ਹਨਾ, ਉਹਦੇ ਸਿਰ ਤੋਂ ਚੱਲ ਕੇ ਤੇ ਉਸੇ ਦੇ ਹੀ ਕਰਕੇ ਤੇ ਉਸੇ ਨੂੰ ਹੀ ਅੱਜ ਦੁਨੀਆ ਤੋਂ ਖਤਮ ਕਰਤਾ।
ਚੜ੍ਹਾਉਣ ਵਾਲਾ ਵੀ ਉਹੀ ਸੀ। ਵਿਚਾਰਾ। ਭੋਲਾ ਬੰਦਾ।
ਪਰ ਭੋਲੇ, ਅੱਜ ਕੱਲ੍ਹ ਭੋਲਾ ਵੈਸੇ ਬਣਨਾ ਨਹੀਂ ਚਾਹੀਦਾ ਗਾ।
ਨਹੀਂ ਚਾਹੀਦਾ।
ਮੈਂ ਤਾਂ ਇਹੀ ਸੋਚਦਾ ਵੀ ਅੱਜ ਕੱਲ੍ਹ ਆਪਦਾ ਆਪਦਾ ਕੰਮ ਕਰੋ ਤੇ ਕਿਸੇ ਦੀ, ਕਿਉਂਕਿ ਉਹ ਹੈਲਪ ਕਰਨੀ ਵੀ ਪੈਂਦੀ, ਕਿਉਂਕਿ ਆਪਾਂ ਇਮੋਸ਼ਨਲ ਹੈਗੇ ਆ ਹਨਾ, ਤੇ ਆਪਾਂ ਨੂੰ ਕਰਨਾ ਪੈ ਜਾਂਦਾ, ਬਟ ਨਹੀਂ।
ਆਪਦੇ ਕੰਮ ਦੀ ਕੀ ਮਤਲਬ।
ਮਤਲਬ ਰੱਖੋ। ਅੱਜ ਕੱਲ੍ਹ ਦੁਨੀਆ ਵਾਕਈ ਮਤਲਬ ਦੀ ਆ, ਅਗਲੇ ਆਪਦੇ ਨਾਲ ਮਤਲਬ ਨਾਲ ਮਤਲਬ ਰੱਖਦੇ ਆ ਤੇ ਕਿਸੇ ਨੂੰ ਕੋਈ ਨਹੀਂ ਪੁੱਛਦਾ ਬਾਈ। ਥੋੜ੍ਹਾ ਜਿਹਾ ਚੱਲਣ ਦਾ ਤਾਂ ਅੱਜ ਕੱਲ੍ਹ ਦੁਨੀਆ ਐਸੀ ਆ ਬਾਈ, ਥੋੜ੍ਹਾ ਜਿਹਾ ਧਿਆਨ ਨਾਲ ਹੀ ਚੱਲਣਾ ਪੈਂਦਾ।
ਮਤਲਬ ਕੱਢ ਕੇ ਸਿੱਧੇ ਹੋ ਜਾਂਦੇ ਅਗਲੇ।
ਸਿੱਧੇ ਹੋ ਜਾਂਦੇ। ਅਗਲਾ ਕਹਿੰਦਾ, "ਯਾਰ ਤੂੰ ਕੌਣ?" ਅਗਲਾ ਐਂ ਕਹਿੰਦਾ, "ਤੂੰ ਕੌਣ ਆ?" ਫਿਰ ਮੁੜ ਕੇ ਨਹੀਂ ਉਹ ਗੱਲਬਾਤ ਰਹਿੰਦੀ ਨਹੀਂ ਗੀ। ਬਾਕੀ ਅਗਲਾ ਫਿਰ
ਬਦਲ ਜਾਂਦਾ।
ਲੱਤਾਂ ਵੱਢਣ ਦੀ ਕੋਸ਼ਿਸ਼ ਹੀ ਕਰਦਾ।
ਪਹਿਲਾਂ ਦੇ ਭੇਤ ਹੀ ਨਾ ਦੋ ਜ਼ਿੰਦਗੀ ਦਾ।
ਅੱਜ ਕੱਲ੍ਹ ਥੋੜ੍ਹਾ ਜਿਹਾ ਸਤਰਕ ਹੋ ਕੇ ਆਪਦੀ ਜ਼ਿੰਦਗੀ 'ਚ ਰਹੋ ਤੇ ਬਾਕੀ ਤਾਂ ਜਿਵੇਂ ਚੱਲਦਾ ਫਿਰ ਚੱਲਣਾ ਹੀ ਪੈਂਦਾ, ਮਾੜਾ ਮੋਟਾ ਕਰਨਾ ਵੀ ਪੈਂਦਾ ਹਨਾ।
ਹਾਂਜੀ।
ਪਰ ਜੇ ਬਾਕੀ ਕਿਸੇ ਦਾ ਬੁਰਾ ਜਿਹੜਾ ਬੰਦਾ ਕਰੂਗਾ ਨਾ, ਜਾਂ ਜੇ ਹੁਣ ਤੁਸੀਂ ਕਿਸੇ ਦਾ ਕੀਤਾ ਤੇ ਉਹ ਤੁਹਾਡਾ ਬੁਰਾ ਕਰੂਗਾ, ਤੇ ਉਹ ਮੇਰਾ ਬਾਬਾ ਨਾਨਕ, ਉਹ ਅਕਾਲ ਪੁਰਖ ਫਿਰ ਆਪੇ ਹੀ ਆਪਦੇ ਰੰਗ ਦਿਖਾਉਂਦਾ। ਤੇ ਫਿਰ ਹੈ ਸਾਰਾ ਕੁਝ ਇੱਥੇ ਹੀ ਆ, ਕੋਈ ਸਮਝੇ ਕੋਈ ਨਾ ਸਮਝੇ, ਉਹ ਗੱਲ ਹੈਗੀ ਵੱਖਰੀ, ਹਨਾ।
ਆਪਦੇ ਆਪਦੇ ਕੀਤੇ ਦਾ ਹਿਸਾਬ ਮਿਲ ਜਾਂਦਾ।
ਤੇ ਬਾਕੀ ਇੱਕ ਗੱਲ ਮੈਂ ਹੋਰ ਕੱਲ੍ਹ ਨੋਟ ਕਰਦਾ ਸੀ ਆਪਦੀ, ਮੈਂ ਕਿਹਾ ਮੈਂ ਨਾ ਥੋੜ੍ਹੀਆਂ ਜਿਹੀਆਂ ਸੀਰੀਅਸ ਜਿਹੀਆਂ ਵੀਡੀਓ ਬਣਾਉਣਾ ਨਾ।
ਹਾਂਜੀ।
ਵੀ ਜਾਣੀ ਕੋਈ ਸੀਰੀਅਸ ਜਿਹੀਆਂ ਬਣਾਉਣਾ, ਵੀ ਮੈਨੂੰ ਹਾਸੇ ਮਖੌਲ ਜਿਹੇ ਵਾਲਾ ਥੋੜ੍ਹਾ ਜਿਹਾ ਕਰਦੇ ਆ ਸ਼ੁਰੂ, ਕਿਉਂਕਿ ਉਹ ਬੰਦੇ ਦਾ ਨੇਚਰ ਹੁੰਦਾ ਜਿਵੇਂ ਦਾ ਹੋਵੇ, ਹੈ ਤਾਂ ਹਾਸੇ ਮਖੌਲ ਵਾਲਾ ਹੀ ਆਪਾਂ ਵੀ, ਪਰ ਜਦੋਂ ਵੀਡੀਓ ਬਣਾਉਣਾ ਕੋਈ ਥੋੜ੍ਹੀਆਂ ਜਿਹੀਆਂ ਸੀਰੀਅਸਲੀ ਬਣਾ ਦਿੰਦਾ, ਥੋੜ੍ਹੀਆਂ ਸੀਰੀਅਸ ਜਿਹੀਆਂ ਬਣਾ ਦਿੰਦਾ। ਤੇ ਉਹ ਵੀ ਕੋਸ਼ਿਸ਼ ਥੋੜ੍ਹੀ ਜਿਹੀ ਵੀ ਫਨ ਜਿਹਾ ਵੀ ਥੋੜ੍ਹਾ ਬਹੁਤਾ ਹੋਵੇ, ਹਨਾ।
ਹਾਂਜੀ।
ਜਿਹੜਾ ਕਹਿੰਦੇ ਹੌਲੀ ਚੱਲਦਾ ਨਾ, ਉਹ ਸਦਾ ਲਈ ਟਿਕਦਾ ਹੁੰਦਾ, ਠੀਕ ਹੈ। ਜਿਹੜਾ ਯਕਦਮ ਉੱਡ ਕੇ ਜਾਣਾ ਨਾ, ਤੇ ਉਹ ਫਿਰ ਹਵਾ ਸੱਟ ਲੈਂਦੀ ਉਹਨੂੰ। ਮੱਠੀ ਮੱਠੀ ਹਵਾ ਤੇ ਤੁਣਕੇ ਦੇ ਕੇ ਗੁੱਡੀ ਨੂੰ ਚੜ੍ਹਾਉਣਾ ਪੈਂਦਾ। ਤੇ ਜਿਹੜੀ ਇੱਕੇ ਦਮ ਓਲਾ ਦਵਾ ਕੇ ਕਿਸੇ ਤੋਂ ਗੁੱਡੀ ਕੇਰਾਂ ਹੀ ਜ਼ਿਆਦੇ ਹਵਾ ਦੇ ਵਿੱਚ ਚੜ੍ਹਾਈ ਜਾਂਦੀ ਹੈ ਨਾ, ਉਹ ਫਿਰ ਗੋਤਾ ਖਾ ਜਾਂਦੀ ਹੈ। ਤੇ ਆਪਾਂ ਗੋਤਾ ਨਹੀਂ ਖਾਣਾ, ਆਪਾਂ ਹੌਲੀ ਹੌਲੀ ਤੁਣਕਾ ਦੇ ਕੇ ਗੱਡੀ ਨੂੰ ਚੜ੍ਹਾਉਣਾ। ਸੋ ਵੈਸੇ ਅੱਜ ਸੰਡੇ ਆ ਤੇ ਹੁਣ ਤਾਂ ਓਪਨ ਆ ਸ਼ਾਪਾਂ ਹਨਾ, ਵਿੱਚ ਵਿੱਚ ਬੰਦ ਵੀ ਆ।
ਹਾਂ, ਵਿੱਚ ਬੰਦ ਵਿੱਚ ਖੁੱਲ੍ਹੇ।
ਵੇਖੋ, ਜਿਹੜੇ ਤੇ ਆਪਾਂ ਜਾਣਾ ਉਹ ਓਪਨ ਆ ਕਿ ਬੰਦ ਆ, ਕਲੋਜ਼ ਆ।
ਉਹ ਤਾਂ ਹੁਣ ਕੋਲੇ ਜਾ ਕੇ।
ਮੈਂ ਤਾਂ ਨਾ ਕਲੋਜ਼ ਹੀ ਹੋਣੀ ਚਾਹੀਦੀ ਆ।
ਹਾਂਜੀ।
ਫਾਇਦਾ ਹੀ ਆ।
ਫਾਇਦਾ ਹੀ ਆ, ਆਪਾਂ ਫਿਰ ਛੁੱਟੀ ਦਾ ਲਾਲਚ ਕਰਕੇ ਆਏ ਬੱਚਿਆਂ ਦੇ।
ਤੂੰ ਹੀ ਆਂਹਦੀ ਸੀ ਅੱਜ ਹੀ ਜਾਣਾ, ਜਾਣਾ ਜ਼ਰੂਰੀ ਆ।
ਮੈਂ ਤਾਂ ਕਿਹਾ ਬੱਚਿਆਂ ਨੂੰ ਛੁੱਟੀ, ਫਿਰ ਇਹਨਾਂ ਦਾ ਹੋ ਜਾਂਦਾ, ਮਿੰਟ ਹੀ 3 ਵੱਜ ਜਾਂਦੇ, ਉਦੋਂ ਨੂੰ ਆ ਜਾਂਦੇ ਬੱਚੇ, ਫਿਰ ਉਹ ਪਹੁੰਚਿਆ ਨਹੀਂ ਜਾਂਦਾ ਇੰਨੀ ਛੇਤੀ।
ਨਹੀਂ, ਉਹ ਹੀ ਚਾਅ ਸੀ ਤੈਨੂੰ।
ਚੱਲ ਆਈ ਸਹੀ।
ਚਾਅ ਚਾਅ ਦੀ ਗੱਲ ਹੁੰਦੀ ਬਈ, ਚਾਅ ਚਾਅ ਦੀ ਗੱਲ। ਉਹੀ ਗੱਲ ਹੋਈ ਨਾ ਹੁਣ।
ਚੱਲ ਕੋਈ ਨਾ।
ਤੂੰ ਸਹੀ ਕਿ ਮੈਂ ਸਹੀ ਆ, ਇਹ ਦੱਸ ਤੂੰ ਪਹਿਲਾਂ।
ਮੈਂ ਤਾਂ ਕਿਹਾ ਕੇਰਾਂ ਆਏ ਸੀ ਉਦੋਂ ਸੰਡੇ ਨੂੰ ਖੁੱਲਿਆ ਸੀ।
ਬਾਈ ਮੈਂ ਨਾ ਇਹੀ ਕਿਹਾ, ਮੈਂ ਕਿਹਾ ਵੀ ਜਿੱਦ ਹੁੰਦੀ ਆ ਜਨਾਨੀਆਂ ਦੀ ਜ਼ਿਆਦੇ। ਮੈਂ ਨਾਲੇ ਇਹਨੂੰ ਕਿਹਾ ਵੀ ਸੰਡੇ ਹੁੰਦਾ ਕਲੋਜ਼। ਸੇਲਾਂ ਲੱਗੀਆਂ, ਇੱਥੋਂ ਲੈ ਲਾ 100-100 ਰੁਪਈਏ, 50-50 ਰੁਪਈਏ, ਇਹ ਲੈ ਲਾ। ਬਾਈ ਸਾਡਾ ਕੰਮ ਕੋਈ ਨਹੀਂ ਬਣਿਆ। ਮੈਂ ਆਖਿਆ ਚੱਲ ਗੱਡੀ ਦੇ ਫੌਗ ਲਾਈਟਾਂ ਲਵਾ ਲੈਨੇ, ਇਲੈਕਟ੍ਰੀਸ਼ਨ ਹੀ ਹੈ ਨਹੀਂ ਕੋਈ। ਆਹ ਵੇਖ ਲਓ, ਸਾਰਾ ਬਾਜ਼ਾਰ ਬੰਦ ਪਿਆ, ਕੱਲੀਆਂ ਸੇਲਾਂ ਵਾਲੇ ਆ, ਰੇਹੜੀਆਂ ਵਾਲੇ। ਹੁਣ ਮਹੀਨਿਆਂ ਤੇ ਗਈ ਗੱਲ।
ਚੱਲ ਕੋਈ ਨਾ।
ਹੈਂ?
10 ਮਹੀਨਿਆਂ ਤੇ ਜਾਊ ਹੁਣ ਤਾਂ।
10ਾਂ ਤੇ ਜਾਊਗਾ, ਉਹਦਾ ਸਿਆਲ ਲੰਘੂਗਾ ਬਾਈ। ਜੁੱਤੀਆਂ ਵਾਲੀਆਂ ਸ਼ਾਇਦ ਖੁੱਲ੍ਹੀਆਂ ਹੋਣ, ਉਹ ਦਿਖਾ ਦਿੰਦਾ।
ਸ਼ਾਇਦ ਬੰਦ ਵੀ ਹੋ ਸਕਦੇ।
ਸ਼ਾਇਦ ਬੰਦ ਵੀ ਹੋ ਸਕਦਾ।
ਨੰਬਰਾਂ ਦਾ ਕੋਈ ਇਸ਼ੂ ਨਹੀਂ ਹੁੰਦਾ, ਕਿਉਂਕਿ ਕਿਸੇ ਨੰਬਰ ਤੇ ਨਹੀਂ ਜਾਈਦਾ, ਕਿਉਂਕਿ ਕਾਰੀਗਰ ਜਿਹੜਾ ਹੁੰਦਾ ਨਾ, ਕਿਸੇ ਦੇ ਫਰਮਾ ਵੱਧ ਲਾ ਦਿੰਦਾ, ਕਿਸੇ ਦੇ ਘੱਟ। ਲੋਕ ਪਤਾ ਕੀ ਕਰਦੇ ਆ ਕਿ ਕਸਟਮਰ ਹੁੰਦੇ ਆ ਕਿ ਜ਼ਿਆਦਾਤਰ ਨੰਬਰ ਦੇਖਦੇ ਆ।
ਸਹੀ ਗੱਲ ਆ।
ਕਿ ਹੁਣ ਇਹਦੇ 'ਚ ਪੰਜ ਆ ਗਏ ਨਾ, ਕੋਈ ਹੋਰ ਦਿਖਾਵਾਂ, ਉਹਦੇ 'ਚ ਤਿੰਨ ਵੀ ਆ ਜਾਂਦੇ।
ਹਾਂ, ਚਾਰ ਵੀ। ਇਹ ਕਿਵੇਂ ਆ? ਸਹੀ ਹੈ, ਮੋਰਨੀਆਂ ਵਾਲੀ।
ਤੇ ਪਰ ਇਹ
ਕਿਵੇਂ ਆ? ਖੁੱਲ੍ਹੀ ਜ਼ਿਆਦਾ ਲੱਗਦੀ ਕਿ ਸਹੀ ਆ?
ਹਜੇ ਖੁੱਲ੍ਹਣੀ ਆ।
ਇੰਨੀ ਤਾਂ ਕਿੰਨੀ ਖੁੱਲ੍ਹ ਜੂ ਕਰ। ਸਹੀ ਲੱਗਦੀ ਅੱਗੋਂ ਕਿ ਘੁੱਟਦੀ ਆ? ਹਾਂ, ਸਹੀ ਆ ਇਹ।
ਲੈਂਦੀ ਆ ਪਿੱਛੋਂ
ਆ ਪਠਾਨੀ ਆ ਨਾ, ਇਹਦੇ ਨਾਲ ਵੀ ਚੱਲੂਗੀ।
ਹੈਂ?
ਗੋਲਡਨ ਸਾਰਿਆਂ ਨਾਲ ਚੱਲਦਾ।
ਨਹੀਂ, ਮੈਨੂੰ ਥੋੜਾ ਹੋਰ ਹੀ ਲੱਗਦਾ ਕਢਾਈ ਜਿਹੀ।
ਤੁਹਾਨੂੰ ਲੱਗਦਾ ਆਊਟ।
ਹਾਂ, ਆਊਟ ਜਿਹਾ।
ਗੋਲਡਨ ਸਾਰਿਆਂ ਨਾਲ ਹੀ ਚੱਲਦਾ।
ਨਹੀਂ, ਇਹ ਕਢਾਈ ਜਿਹੀ ਨਹੀਂ ਆਊਟ ਲੱਗਦੀ ਆ ਪਜਾਮੇ ਨਾਲ?
ਨਹੀਂ, ਨਹੀਂ ਬਾਈ।
ਪਰ ਇਹ ਦੂਜਿਆਂ ਨਾਲ ਵੀ ਚੱਲੂ, ਮੇਰੇ ਕੋਲ ਕਿਹੜਾ ਸਾਰੇ ਆਹ ਹੀ ਆ, ਦੂਜੇ ਵੀ ਹੈਗੇ ਆ ਨਾ।
ਪਰ ਚੱਲਦੀ ਇਹੀ ਆ ਵੈਸੇ।
ਲੱਗਦੀ ਉਸਤਾਦ?
ਸੋਹਣੀ ਲੱਗੀ ਵੈਸੇ ਨੋਕਾਂ ਵਾਲੀ, ਮੇਰੀ ਤਾਂ ਫੇਵਰੇਟ ਹੈ।
ਚੱਲ ਦੇਖਦੇ ਆਂ, ਦੂਜੇ 'ਚ ਵੀ ਦੇਖਦੇ ਆਂ, ਪਰ ਉਹ ਤਾਂ ਵੈਸੇ ਹਾਂ, ਟਰਾਈ ਤੇ ਵੇਖ ਤਾਂ ਲਈਏ। ਜੁੱਤੀਆਂ ਦਾ ਬਹੁਤ ਆ ਬਾਈ ਕੋਲੇ, ਵੇਖਦੇ ਆਂ ਪਸੰਦ ਕਰਾਉਂਦਾ ਕਿ ਨਹੀਂ ਕਰਾਉਂਦਾ। ਇਹ ਵੀ ਘੈਂਟ ਹੁੰਦੀ ਚੀਜ਼ ਤਾਂ।
ਇਹ ਪਾਈ ਨਾਲ ਸੌਫਟ ਹੋਣੀ ਆ, ਉਹ ਆਲਰੇਡੀ ਸੌਫਟ।
ਹਾਂ, ਉਹ ਫਿਰ ਦੂਜੀ ਚੀਜ਼ ਆ ਨਾ, ਰਬੜ ਜਿਹੀ ਲੱਗੀ ਥੱਲੇ।
ਇਹ ਪਿਓਰ ਲੈਦਰ।
ਪਿਓਰ ਤਾਂ ਨਹੀਂ ਹੋਣੀ ਲੈਦਰ, ਪਿਓਰ।
ਆ ਚਮੜਾ ਹੀ ਆ ਥੱਲੇ।
ਪੂਰੀ ਗਾਰੰਟੀ ਹੈ?
ਹਾਂਜੀ।
ਹੁਣ ਕੈਸੇ ਲੱਗਦੀ ਹੈ? ਹੈਂ?
ਇਹ ਵੀ ਬਹੁਤ ਸੋਹਣੀ ਲੱਗਦੀ।
ਪਰੇ ਮਾੜਾ ਇਧਰ।
ਚਾਹੇ ਇਹ ਪਾ ਲਓ, ਚਾਹੇ ਇਹ ਪਾ ਲਓ, ਜੁੱਤੀ ਨਹੀਂ ਕੋਈ।
ਆਹ ਬਾਹਲਾ ਰੰਗ ਜਿਹਾ।
ਆਪਣੇ ਲਈ ਤਾਂ ਸਾਰੇ ਕਸਟਮਰ ਹੀ ਰੱਬ ਦਾ ਰੂਪ ਹੈ।
ਇਹ ਤਾਂ ਹੈ ਹੀ ਹੈ।
ਕੋਈ ਕਿੱਥੋਂ ਹੀ ਆ ਜਾਵੇ, ਕੋਈ।
ਫੇਰ ਹੀ ਚੱਲਦਾ ਕੰਮ।
ਸਾਰੇ ਇੱਕੋ ਹੀ ਹੈ ਜੀ।
ਹਾਂ, ਲੂਜ਼ ਹੈ ਥੋੜ੍ਹੀ।
ਆਹ ਦੇਖੋ।
ਹੈਂ?
ਖੁੱਲ੍ਹੀ ਹੈ।
ਇਹ ਸਾਈਜ਼ ਖੁੱਲ੍ਹਾ ਹੀ?
ਹੈ।
ਛੋਟਾ ਸਾਈਜ਼ ਦਿੰਦੇ ਆ, ਛੋਟਾ ਸਾਈਜ਼ ਦਿੰਦੇ ਆ।
ਮਾੜਾ ਜਿਹਾ ਇਹਨੂੰ ਹੋ ਜਾ ਉਸਤਾਦ। ਉਹ ਸ਼ੀਸ਼ਾ ਵੇਖਣਾ ਮੈਂ ਇਹਨੂੰ ਤੂੰ।
ਉਧਰ ਉੱਠ ਕੇ ਜਾ ਪੁੱਤ।
ਨਹੀਂ, ਨਹੀਂ, ਵਿੱਚ ਇੱਥੇ ਹੋ ਜਾ ਬਸ, ਠੀਕ ਹੈ। ਸਹੀ ਹੋ ਗਿਆ।
ਸਹੀ ਹੈ ਨਾ, ਖੁਸ਼?
ਕਿਉਂਕਿ ਦੇਖੋ ਭੈਣੇ, ਜੇ ਇਹਨੂੰ ਆਹ ਛੋਟਾ ਵੱਡਾ ਦਿੱਤਾ, ਮੇਰਾ ਜੋੜਾ ਖਰਾਬ ਹੋਇਆ।
ਹਾਂ।
ਇਹਨਾਂ ਦਾ ਫੇਰ ਨੁਕਸਾਨ ਹੈ, ਮੇਰਾ ਡਬਲ ਨੁਕਸਾਨ ਹੈ।
ਲਓ ਵੀ ਮਿੱਤਰੋ, ਬਲੈਕ ਪਸੰਦ ਆਈ ਆ ਫਿਰ। ਬਲੈਕ ਹੀ ਠੀਕ ਹੈ ਨਾ, ਪਿਓਰ ਬਲੈਕ। ਕਢਾਈ ਵਾਲੀ ਨਹੀਂ ਹੈ ਨਾ ਸੈੱਟ। ਦੇਖੀਆਂ ਸਾਰੀਆਂ ਪਰ ਨਹੀਂ ਟਰਾਈ। ਹਾਂ, ਠੀਕ ਹੈ ਤੈਨੂੰ ਨਾ? ਚਲੋ ਓਕੇ। ਲਓ ਵੀ ਮੋਗਿਓਂ ਲਈ ਆ 6 ਨੰਬਰ ਸ਼ਾਪ ਤੋਂ, ਤੇ ਵਧੀਆ ਰੇਟ ਲਾਉਂਦੇ ਆ ਇਹ, ਤੇ ਕੰਮ ਆਪਣਾ ਡਨ ਆ।
ਨੰਬਰ 6।
ਹਾਂ।
ਇੱਥੇ ਰਹਿਣਾ ਫਿਕਸ।
<laughs> ਠੀਕ ਹੈ।
ਅੱਗੇ ਨਹੀਂ ਜਾਣਾ ਹੁਣ।
ਠੀਕ ਹੈ, ਠੀਕ ਹੈ। ਓਕੇ ਵੀਰੇ, thank you.
Okay sir.
Okay by.
Most welcome.
Okay, okay ਵੀਰੇ। ਚਲੋ, ਆਹ ਤਾਂ ਸਾਰੀਆਂ ਓਪਨ ਹੀ ਆ। ਸਾਡਾ ਕੰਮ ਬਣ ਗਿਆ, ਉਸਤਾਦ ਦਾ ਰਹਿ ਗਿਆ। ਹੈਂ?
ਬਣ ਜੂਗਾ ਕੋਈ ਨਹੀਂ।
ਇੰਨੇ 'ਚ ਹੀ ਖੁਸ਼ ਹੋ ਗਈ ਸਾਨੂੰ ਦਵਾ ਕੇ। ਅਸੀਂ ਤਾਂ ਕਰ ਲਈ Shopping ਆਪਦੀ। ਹਾਂ, ਖੁਸ਼ ਦਿਲ। ਸਾਡਾ ਕੰਮ ਬਣ ਗਿਆ, ਵਿਚਾਰੇ ਉਸਤਾਦ ਦਾ ਨਹੀਂ ਬਣਿਆ। ਬਾਹਲੀ ਸੋਹਣੀ ਆ ਇਹ, ਇਹਨੂੰ ਸਮਾਂ ਵਧੀਆ ਮਿਲ ਗਈ ਇਹਦੇ ਨਾਲ ਵੀ।
ਹਾਂਜੀ।
ਇਹਨੂੰ ਤਾਂ ਮੋਰਨੀਆਂ ਵਾਲੀ ਮਿਲੀ ਆ।
ਉਹਨਾਂ ਨੇ ਕਿਹਾ ਉਹ ਜਿਹੜੇ ਸਟੋਨ ਜਿਹੇ ਵਾਲੀ ਆ ਨਾ, ਉਹਦੇ ਨਾਲੋਂ ਤਾਂ ਹੁਣ ਜ਼ਿਆਦਾ ਆਹੀ
ਜਾਣੀ ਜ਼ਿਆਦਾ ਵਧੀਆ ਹੈ। ਪਾ ਲਈ ਨਾ ਤੂੰ, ਕੰਫਰਟ ਆ ਨਾ?
ਤੇ ਜਦੋਂ ਮੈਂ ਵਿਖਾਈ
ਮੈਂ ਟਰਾਈ ਤਾਂ ਕਾਫੀ ਕੀਤੀਆਂ, ਤੁਸੀਂ ਸਾਰੀਆਂ ਦੇਖ ਹੀ ਲਈਆਂ, ਪਰ ਜਿਹੜੀ ਅਸਲ ਮੈਨੂੰ ਚੰਗੀ ਜਿਹੀ ਲੱਗੀ, ਉਹ ਬਲੈਕ ਹੀ ਲੱਗੀ ਹੈ ਨਾ। ਚਲੋ, ਸਾਡੀ Shopping ਕਰਾ ਦੇ।
ਚੱਲ ਵਧੀਆ।
ਤੇਰੀ ਰਹਿ ਗਈ ਉਸਤਾਦ।
ਚੱਲ ਕੋਈ ਨਾ, ਹੋ ਜੂਗੀ ਫਿਰ।
ਮੇਰਾ ਲਾਈਟਾਂ ਵਾਲਾ ਕੰਮ ਵੀ ਨਹੀਂ ਹੋਇਆ, ਉਹ ਤਾਂ ਮੈਨੂੰ ਉੱਥੋਂ ਹੀ ਕਰਾਉਣਾ ਪੈਣਾ। ਸੈਟਿੰਗ ਜਿਹੀ ਨਹੀਂ ਆਈ। ਬਲਬ ਤਾਂ ਮੈਂ ਲੈ ਲਏ ਸੀਗੇ, ਪਰ ਉਹ ਬਲਬ ਨਾਲ ਲਿਆ ਲੱਗਣੇ ਆ, 2 ਘੰਟੇ ਲੱਗਣੇ ਸੀਗੇ। ਤੇ ਮੈਂ ਕਿਹਾ ਜਿੱਥੇ ਆਪਣੇ ਜਾਣਕਾਰ ਬੰਦੇ, ਉੱਥੋਂ ਹੀ ਲਵਾਵਾਂਗੇ, ਹਨਾ, ਮੁੱਦ ਗਈ ਆ।
ਹਾਂਜੀ, ਲੈ ਸਾਨੂੰ ਬਹਿਣਾ ਔਖਾ ਸੀ।
ਇੱਥੇ ਫਿਰ ਬਹਿਣਾ ਬੱਚਿਆਂ ਨੂੰ ਔਖਾ ਸੀ 2 ਘੰਟੇ। ਤੇ ਤਕਰੀਬਨ ਸਾਡਾ ਕੰਮ ਤਾਂ ਸਾਰਾ ਹੀ ਤਕਰੀਬਨ ਰਹਿ ਗਿਆ। ਖੁਸ਼ ਦਾ ਕੰਮ ਬਣ ਗਿਆ ਤੇ ਮੇਰਾ ਕੰਮ ਬਣ ਗਿਆ। ਹੈਂ ਖੁਸ਼ੇ?
ਤੁਹਾਨੂੰ ਜੁੱਤੀਆਂ ਮਿਲ ਗਈਆਂ।
ਆਪਣਾ ਕੰਮ ਬਣ ਗਿਆ।
ਸਹੀ ਗੱਲ ਹੈ।
ਹੁਣ ਇੱਕ ਰਹਿ ਗਈ ਇੱਛਾ, ਲਾਹੌਰੀ ਜੁੱਤੀ, ਉਹ ਪਾਵਾਂ ਜਲਦੀ, ਲਾਹੌਰ ਦੀ ਜੁੱਤੀ ਪਾਉਣੀ ਆ। ਆਹ ਵੇ, 250 ਰੁਪਇਆ, 250 ਰੁਪਇਆ, 250 ਰੁਪਇਆ। ਅੱਜ ਤਾਂ ਨਾ ਸੰਡੇ ਨੂੰ ਸੇਲਾਂ ਹੀ ਲੱਗਦੀਆਂ ਸਾਰੇ ਨਾਲ।
ਬਾਹਲੀਆਂ ਸੇਲਾਂ। ਹਾਂ, ਇੱਥੇ ਬਹੁਤ ਲੱਗਦੀਆਂ। 20,
40, 20 20 ਦੇ, 30 30 ਦੀਆਂ ਸਾਰੇ ਲੱਗੇ ਪਏ ਢੇਰ।
ਪਿਛਲੇ ਸਾਲ ਵਾਲੀਆਂ ਕੱਢ ਦੇਣੀਆਂ ਜਿਹੜੀਆਂ ਜਮਾਂ ਸੀ।
ਪਿਛਲੇ ਸਾਲ ਨਹੀਂ, ਇਹ ਨਵਾਂ ਸਟਾਕ ਆਉਂਦਾ ਹੁੰਦਾ ਜਿਹੜਾ ਲੋ ਕੁਆਲਿਟੀ ਠੀਕ ਹੁੰਦਾ, ਜਾਣੀ ਹਰ ਇੱਕ ਬੰਦਾ ਥੋੜ੍ਹੀ। ਇਹ ਵੀ ਵਧੀਆ ਹੁੰਦੇ ਆ, ਜਿਵੇਂ ਕੰਮਕਾਰ ਵਾਲਿਆਂ ਨੇ ਪਾਉਣੇ ਆ, ਲੇਬਰ ਵਾਲੇ ਜਾਂ ਹੋਰ ਵੀ ਬੰਦੇ ਆ, ਆਮ ਵੀ ਪਾ ਸਕਦੇ ਆ, ਇਹਨੂੰ ਕੀ ਹੋਇਆ?
ਹਾਂਜੀ, ਹਾਂਜੀ।
ਹੁੰਦੇ ਕੱਪੜੇ ਨਵੇਂ ਹੀ ਆ ਇਹ, ਬਟ ਇਹਨਾਂ ਦੀ ਕੁਆਲਿਟੀ ਥੋੜ੍ਹੀ ਠੀਕ ਹੁੰਦੀ ਆ, ਨਾਰਮਲ ਹੁੰਦੀ ਆ। ਹਾਂਜੀ। ਐਂ ਫਰਕ ਹੁੰਦਾ, ਹੋਰ ਤਾਂ ਕੋਈ ਫਰਕ ਨਹੀਂ ਗਾ ਵੀ ਇੱਧਰ। ਹਾਂ, ਨਾਰਮਲ ਬੰਦੇ ਵਾਸਤੇ ਵੀ ਚੀਜ਼ ਚਾਹੀਦੀ ਆ।
ਹਾਂਜੀ, ਦਿਹਾੜੀ ਮਜ਼ਦੂਰ ਨੇ ਵੀ ਪਾਉਣੀ।
ਹਾਂ, ਹਰ ਇੱਕ ਬੰਦੇ ਵਾਸਤੇ ਹਰੇਕ ਚੀਜ਼ ਅਵੇਲੇਬਲ ਆ। ਜਿਹਦੇ ਕੋਲ ਜ਼ਿਆਦਾ ਪੈਸਾ, ਉਹ ਬ੍ਰਾਂਡਡ ਵੀ ਪਾ ਸਕਦਾ, ਜਿਹਦੇ ਕੋਲ ਥੋੜ੍ਹਾ ਜਿਹਾ ਨਾਰਮਲ ਆ, ਉਹਦੇ ਵਾਸਤੇ ਵੀ ਚੀਜ਼ ਬਣੀ, ਚੀਜ਼ ਹਰ ਇੱਕ ਵਾਸਤੇ ਬਣੀ।
ਹਾਂਜੀ।
ਬਾਕੀ ਕੁੱਲ ਮਿਲਾ ਕੇ ਅੱਜ ਚਲੋ ਬਜਟ ਬਚ ਗਿਆ, ਪਰ ਇਹ 'ਚ ਫਾਇਦਾ ਵੀ ਹੋ ਗਿਆ, ਨੁਕਸਾਨ ਨਹੀਂ ਹੋਇਆ, ਸਾਡੇ ਪੈਸੇ ਬਚ ਗਏ ਚਾਰ। ਨਹੀਂ ਤਾਂ ਫਿਰ ਤੁਹਾਨੂੰ ਤਾਂ ਕੱਢਣਾ ਹੀ ਮੁਸ਼ਕਲ ਹੋ ਜਾਂਦਾ। ਅਸੀਂ ਵੇਲਾ 5 ਮਿੰਟਾਂ 'ਚ ਜੁੱਤੀਆਂ ਸਿਲੈਕਟ ਕਰ ਲਈਆਂ।
ਹਾਂਜੀ।
ਸਹੀ ਕਿ ਨਹੀਂ?
ਪਾਈ ਹੋਈ ਪਸੰਦ ਕਰ ਲਈ, ਵੇਖੀਆਂ ਤਾਂ ਬਾਅਦ ਚ।
ਦੋ ਤਿੰਨ ਵੇਖੀਆਂ ਮੈਂ ਤਾਂ। ਹੁਣ ਤਾਂ ਸੈੱਟ ਆ ਗਈ।
ਹਾਂ।
ਲਓ ਵੀ ਮਿੱਤਰੋ, ਪ੍ਰੋਗਰਾਮ ਤਾਂ ਹੋਰ ਪਾਸੇ ਦਾ ਸੀ ਪਿੰਡ ਨੂੰ ਜਾਣ ਦਾ, ਤੇ ਕਹਿੰਦੀ ਮੈਂ ਜਾਣਾ ਖੋਸੇ ਪਾਂਡੋ। ਇੱਕ ਤਾਂ ਜਿੱਥੇ ਸੋਨਾ ਬਣਾਉਂਦੇ ਆ, ਉੱਥੇ ਆ ਗਈ ਪਹਿਲਾਂ ਤਾਂ। ਹੁਣ ਕਹਿੰਦੀ ਨਹੀਂ ਜਾਣਾ ਗਾ ਖੋਸੇ ਕੋਟਲੇ ਵੀ।
ਮੈਂ ਕਿਹਾ ਕੋਲੋਂ।
ਵੇਖ ਲਓ, ਅੱਜ ਕਿਸੇ ਨਾ ਕਿਸੇ ਪਾਸੇ ਜੇ ਨਹੀਂ ਗੱਲ ਬਣੀ ਤਾਂ ਦੂਜੇ ਪਾਸੇ ਬਣ ਗਈ ਆ। ਤੇ ਹੁਣ ਇੱਥੇ ਆ ਕੇ ਬੱਲੀ ਦੇ ਇੱਥੇ ਖੋਸੇ ਕੋਟਲੇ ਆ, ਖੋਸਾ ਪਾਂਡੋ ਆ ਨਾ ਇਹ?
ਹਾਂਜੀ।
ਇਹ ਤਾਂ ਖੋਸੇ ਬਹੁਤ ਆ।
ਅਸੀਂ ਇੱਥੇ ਹੀ ਆਉਂਦੇ ਹਾਂ।
ਇੱਥੋਂ ਹੀ ਬਣਾਉਂਦੇ ਸੋਨਾ ਸੋਨਾ। ਹਾਂ। ਇਹ ਬੈਠੀ ਬੈਠੀ ਨੇ ਪਸੰਦ ਕਰ ਲਿਆ, ਇਧਰ ਪਾ ਲਈਆਂ, ਕੀ ਕਹਿੰਦੇ ਨੇ, ਟੌਪਸ ਆ ਇਹ?
ਨੇੜੇ ਕਰੋ।
ਕਿ ਵਾਲੀਆਂ? ਲਓ ਜੀ।
ਟੌਪਸ ਜੀ।
ਲਓ ਵੀ ਮਿੱਤਰੋ, ਐ ਖਰਚੇ ਹੁੰਦੇ ਆ ਐ।
ਹਾਂ।
ਇਹ ਤਾਂ ਘਰੇ ਹੀ ਰੱਖੇ ਬਸ ਇਹਨਾਂ ਨੂੰ, ਲਿਆਵੇ ਨਾ। ਜੇ ਅੱਜ ਸੂਟਾਂ ਵੱਲ ਨਹੀਂ ਗੱਲ ਬਣੀ ਤੇ ਇਹਦੇ ਸੋਨੇ ਵੱਲ ਬਣ ਗਈ ਆ। ਸੋਨਾ ਹੀ ਬੜਾ ਮਹਿੰਗਾ ਹੋ ਗਿਆ ਬਾਈ ਯਾਰ, ਹਨਾ?
ਹਾਂ।
ਕਿੰਨੇ ਨੂੰ ਕਹਿੰਦੇ?
80 ਨੂੰ।
80,000 ਤੋਂ ਥੋੜਾ ਹੀ ਘੱਟ ਆ। ਨਹੀਂ, ਘੱਟ ਆ, 80 ਤਾਂ ਨਹੀਂ।
78 ਨੂੰ।
78,000 ਨੂੰ।
ਹਾਂ।
77, 78,000 ਨੂੰ ਬੜਾ ਮਹਿੰਗਾ ਹੋ ਗਿਆ।
ਹਾਂ।
ਜਦੋਂ ਅੱਜ ਤੋਂ 12 ਸਾਲ ਪਹਿਲਾਂ 25-30 ਹਜ਼ਾਰ ਨੂੰ ਸੋਨਾ ਹੁੰਦਾ ਸੀਗਾ।
ਹਾਂ, 25-26 ਨੂੰ ਹੀ ਲਿਆ ਸੀ।
ਇੱਕ ਗੱਲ ਤਾਂ ਹੈਗੀ ਆ ਨਾ, ਜੇ ਕੋਈ ਕੰਮ ਕਰਨਾ ਹੋਵੇ, ਸੋਨਾ ਲੈ ਕੇ ਰੱਖ ਲੇ ਬੰਦਾ, ਇਹ ਵੀ ਫਾਇਦਾ ਹੀ ਆ ਨਾ, ਨੁਕਸਾਨ ਤਾਂ ਨਹੀਂ ਹੈਗਾ।
ਹਾਂ, ਸੋਨਾ ਹੀ ਲਵੇ।
ਸੋਨਾ ਬਾਈ ਲੈ ਕੇ ਰੱਖੇ, ਸੋਨਾ ਵਧਦਾ ਬੜਾ।
ਹਾਂਜੀ।
ਤੇ ਹੁਣ ਕਹਿੰਦੀ ਵੀ ਜਾਣਾ ਖੋਸੇ ਕੋਟਲੇ ਪੇਕੇ। ਜਦੋਂ ਮੈਂ ਆਖਾਂ ਵੀ ਮੈਂ ਜਾਣਾ, ਉਹ ਤਾਂ ਹੋਰ ਗੱਲਾਂ ਕਰਦੀ, ਤੇ ਹੁਣ ਇੱਧਰ ਨੂੰ ਤਿਆਰ ਹੋ ਗਈ। ਹੁਣ ਬਈ ਅਸੀਂ
ਹੁਣ ਕੋਲੋਂ ਨਹੀਂ ਜਾਣਾ, ਪਾਂਡੋਕਿਆਂ ਤੋਂ ਤਾਂ ਅਸੀਂ ਜਮਾਂ ਨਾਲ ਆ, 10 ਮਿੰਟਾਂ ਚ ਉੱਠ ਜਾਂਦੇ ਸੀ ਘਰੇ।
ਤੇ ਚਲੋ ਭਾਈ, ਮਿਲ ਚੱਲਦੇ ਆਂ ਘਰ ਤਾਂ।
ਮੈਂ ਕਿਹਾ ਹੋ ਕੇ ਜਾਣਾ।
ਤੇ ਚਾਬੀ ਤਾਂ ਆਪਣੇ ਕੋਲ ਹੈ ਨਹੀਂ ਘਰ ਦੀ।
ਚੱਲ ਕੋਈ ਨਾ, ਚਾਚੀ ਗੱਡੀ 'ਚ ਪਤਾ ਨਹੀਂ ਹੈ।
ਇਹ ਗੱਡੀ 'ਚ ਹੈਗੀ ਹੈ। ਹੈਗੀ, ਹੈਗੀ ਚਾਬੀ ਵੱਡੀ ਆਪਣੇ। ਪਤਾ ਨਹੀਂ ਕੋਠੀ ਤੇ ਕੌਣ ਬੈਠਾ। ਲੈ ਵੇ ਉਸਤਾਦ ਆ ਗਿਆ ਘਰ। ਤੈਨੂੰ ਛੱਡ ਜਾਈਏ ਤੇ ਅਸੀਂ ਜਾਈਏ, ਰਹਿ ਲਾ ਚਾਰ ਦਿਨ।
ਹੋਰ, ਮੈਂ ਸੱਚੀ ਰਹਿਣਾ।
ਹਾਂ।
ਫੇਰ ਜਾ ਵੜਾਂਗੀ।
ਚੱਲ ਚੰਗਾ, ਜਾ, ਜਾ ਕੇ ਬੂਹਾ ਖੋਲ। ਖੋਲ ਲੇਂਗੀ ਕਿ ਨਹੀਂ?
ਤੇ ਖੁੱਲ੍ਹਾ ਹੀ, ਮੁੰਡਾ ਤਾਂ ਘਰੇ ਬੈਠਾ। ਮੈਂ ਉਹੀ
ਜਾ ਕੇ ਟਰਾਈ ਤਾਂ ਕਰ। ਮੁੰਡਾ ਤਾਂ ਪਰ ਇੱਧਰ ਦੀ ਬੈਠਾ ਹੋਊਗਾ ਫਿਰ।
ਸਾਡੇ ਘਰੇ ਬੈਠਾ, ਉੱਧਰ ਦੀ ਤਾਂ ਮੁੰਡਾ ਹੀ ਨਹੀਂ, ਚਾੜ੍ਹ ਹੀ ਨਹੀਂ ਹੁੰਦਾ।
ਚੱਲ ਚਾਬੀ ਧਰਾ ਦਿੰਨੇ, ਖੋਲ ਕੇ।
ਸਿੱਧੀ ਛਾਲ ਮਾਰੀ ਹੋਵੇ ਥੱਲੇ।
ਖੁੱਲ੍ਹਾ ਬਾਈ, ਉਸਤਾਦ ਸਹੀ ਆ। ਵੀ ਉਹ ਕਹਿੰਦੀ ਕਿੱਧਰ ਦੀ ਆ ਗਿਆ। ਅੱਜ ਕਾਫੀ ਦਿਨਾਂ ਪਿੱਛੋਂ ਆਏ ਆ।
ਆਹ ਕੱਪੜੇ ਕਿੱਦੇ ਧੋਤੇ ਹੋਏ?
ਕੀ ਪਤਾ ਹੁਣ ਕੌਣ ਤੱਤਾ ਪਾਣੀ ਕਰ ਕਰ ਨਹਾਉਂਦਾ ਇੱਥੇ। ਇਹ ਗੱਡੀ ਤਾਂ ਕਿਸੇ ਦੀ ਖਿਲਾਰੀ, ਐਕਸੀਡੈਂਟ ਹੋਈ ਸੀ, ਇੱਥੇ ਖਿਲਾਰਤੀ ਇਹਨਾਂ ਨੇ।
ਇੰਨੀ ਭੈੜੀ ਆ।
ਆ ਲੈ ਆਓ ਖਾਈਏ। ਅਸੀਂ ਪੈਟੀਜ਼ ਬਈ ਆਪਣੀ ਲੈ ਕੇ ਆਏ ਆ। ਅੱਜ ਅਸੀਂ ਮੋਗੇ ਕੁਛ ਨਹੀਂ ਖਾਧਾ ਹੈ।
ਮੈਂ ਤਾਂ ਉਦੋਂ ਤੋਂ ਪਹਿਲੀ ਵਾਰ ਆਈ ਹਾਂ ਉੱਥੇ।
ਸੱਚ ਖੁਸ਼ਦਿਲ, ਹਾਂ, ਪਹਿਲੀ ਵਾਰੀ ਆਇਆ ਨਾ। ਤੁਸੀਂ ਆਏ ਨਹੀਂ ਆ ਲੱਗਦਿਆਂ ਤੋਂ। ਵਿੰਡੋਜ਼ ਲਾਤੇ ਸਾਰੇ, ਸਾਰੇ ਲਾਤੇ ਆ। ਆਹੀ ਵੇਖ ਲਾ ਕਿਚਨ।
ਵੇਖ, ਸਹੀ ਹੈ, ਬਣ ਗਈ ਗੱਲ।
ਆ ਫਰਿੱਜ ਬਣਵਾਈ ਆ।
ਸ਼ੀਸ਼ਾ ਪਾਤਾ? ਹਾਂ, ਸ਼ੀਸ਼ਾ ਪੈ ਗਿਆ। ਸੁੱਚਾਂ ਇੱਧਰ ਆ। ਦਿਲ ਵੀ ਪਹਿਲੀ ਵਾਰੀ ਆਇਆ ਨਾ ਦਿਲ। ਆਹ ਜਗ ਪਈਆਂ। ਆਹ ਵੇ, ਇੱਥੇ ਵੀ ਲਾਈਟਾਂ ਲਾਈਆਂ। ਆਹ ਮੇਰੇ ਬਾਅਦ ਚੋਂ ਲੱਗੀਆਂ, ਪਹਿਲਾਂ ਨਹੀਂ ਲੱਗੀਆਂ। ਹਾਂ, ਤੁਸੀਂ ਵੇਖ ਲਓ ਕਿਵੇਂ ਲੱਗੀ ਆ, ਤੁਸੀਂ ਪਹਿਲੀ ਵਾਰੀ ਦੇਖੀ ਆ। ਸਹੀ ਆ, ਬਹੁਤ ਸੋਹਣੀ ਆ। ਚਲੋ ਡਨ ਹੋ ਗਿਆ ਕੇਰਾਂ, ਸ਼ੀਸ਼ੇ ਸ਼ੂਸ਼ੇ ਪੈ ਗਏ ਸਾਰੇ, ਡਨ ਆ। ਬੱਲਾ ਬੱਲਾ। ਗੰਦੀ ਤਾਂ ਫਿਰ ਹੋਣੀ ਸੀ। ਚੱਲ ਲੈ ਆਓ ਆ, ਪਹਿਲਾਂ ਖਾਈਏ, ਇਹ ਗਰਮ ਨੂੰ ਠੰਡੀਆਂ ਹੋ ਜਾਣਗੀਆਂ, ਫਿਰ ਦੇਖ ਲਿਓ ਸਾਰੀ ਉੱਪਰ ਉੱਪਰ ਜਾ ਕੇ। ਇੱਧਰ ਵੀ ਲਾਈਟਾਂ ਲੱਗਣੀਆਂ ਸੀ, ਲੱਗ ਗਈਆਂ। ਅੰਦਰੋਂ ਹੋਊਗਾ। ਕੀ ਬਣਵਾਈ ਆ?
ਅਲਮਾਰੀ ਕਿੱਥੋਂ ਲਿਆਂਦੀ ਆ? ਮੈਂ ਕਿਹਾ ਬਣਵਾਈ ਆ।
ਜਗ ਪਈਆਂ। ਹਾਂ, ਜਗ ਪਈਆਂ।
ਇਹ ਵੀ ਸ਼ਾਇਦ ਹੁਣ ਹੀ ਲਾਈਆਂ ਵਾ।
ਇਹ ਤਾਂ ਲੱਗੀਆਂ ਸੀ ਪਹਿਲਾਂ। ਕਲੀਨ ਅਪ ਕਰਨ ਵਾਲਾ ਨਾ। ਸਾਰਾ ਹੀ ਗੰਦਾ ਆ, ਹੁਣ ਬੈਠੀ ਹੈ ਕਿੱਥੇ? ਐ ਤੇ ਰੱਖ ਲੈ ਖੁਸ਼ੀ, ਖੁਸ਼ੀ, ਆ ਬੈੱਡ ਤੇ ਰੱਖ, ਇੱਥੇ ਖਾਈਏ। ਲੈ ਮੰਮੀ ਨੂੰ ਸੱਦ ਕੇ ਕਿੱਧਰ ਗਈ? ਪਾਊਚ ਖੋਲ ਲਓ। ਬੱਲੇ ਬੱਲੇ। ਅਸੀਂ ਇੱਥੋਂ ਹੀ ਲੈ ਲਈਆਂ ਬਈ ਖੋਸੇ ਕੋਟਲੇ ਗਰਮਾ ਗਰਮ ਪੈਟੀਜ਼। ਆਵੇ ਲਾਈਟਾਂ ਲੂਟਾਂ ਲਾਤੀਆਂ ਉਸਤਾਦ।
ਹਾਂਜੀ।
ਆਹਾ, ਛੋਟੀਆਂ ਛੋਟੀਆਂ। ਸਹੀ ਹੈ। ਸਫਾਈ ਸਫੂਈ ਕਰਨ ਵਾਲੀ ਆ ਨਾ ਸਾਰੀ। ਉਵੇਂ ਹੀ ਪਿਆ ਖਲਾਰਾ ਜਿਹਾ। ਇਹ ਉੱਤੇ ਧੁੱਪ ਸੇਕਣ ਲੱਗ ਪੈਂਦੇ ਆ।
ਹਾਂਜੀ, ਕਹਿੰਦੇ ਤੇ ਧੁੱਪ ਨਹੀਂ ਆਉਂਦੀ। ਅਸੀਂ ਵੀ ਧੁੱਪ ਸੇਕਣ ਲੱਗ ਗਏ।
ਅੱਛਾ।
ਕਹਿੰਦੀ ਬਹੁਤ ਗੇੜਾ ਰੱਖੀਦਾ ਆ, ਕੱਦੂ ਵੀ ਲਾਈ ਬੈਠੇ, ਕਹਿੰਦੀ ਤੋੜ ਕੇ।
ਆਹੋ, ਲੱਗੇ ਆ।
ਕਹਿੰਦੇ ਤੁਹਾਡੇ ਘਰੇ ਤਾਂ ਵਾਧੂ ਸਾਧਨ ਰਹਿੰਦਾ ਗੇੜਾ। ਮੈਂ ਕਿਹਾ ਚੱਲ ਕੋਈ ਨੀ। ਵਧੀਆ।
ਫਾਇਦਾ ਹੀ ਆ।
ਹਾਂਜੀ।
ਉਹ ਵੀ ਕੱਦੂ ਲੱਗੇ।
ਸੁੰਨੇ ਘਰ ਨਾਲੋਂ ਗੇੜਾ ਮਾਰ ਕੇ ਵਧੀਆ।
ਉਹਦੇ ਸਾਹਮਣੇ ਵੱਲਾਂ ਲੱਗੀਆਂ। ਆ ਸਨਮਾਈਕੇ ਤਾਂ ਉਵੇਂ ਪਏ ਆ ਹਜੇ। ਪਲਾਈਆਂ ਸਨਮਾਈਕੇ ਤਾਂ ਉਵੇਂ ਹੀ ਪਏ ਹਜੇ। ਤੂੰ ਤਾਂ ਨੀ ਲਾਈਟਾਂ ਲੱਗੀਆਂ ਵੇਖੀਆਂ, ਵੀਡੀਓ 'ਚ ਹੀ ਵਿਖਾਈਆਂ ਸੀ। ਅੱਜ ਹੀ ਵੇਖੀਆਂ ਤੂੰ ਤਾਂ ਨਾ।
ਮੈਂ ਤਾਂ ਆਈ ਨਹੀਂ। ਹੁਣ ਤਾਂ ਮੈਂ ਅੱਜ ਵੇਖੀ।
ਸੋਹਣੇ ਆ?
ਬਹੁਤ ਜ਼ਿਆਦਾ ਸੋਹਣੇ।
ਫਿਰ ਇਹ ਲਾਈਟਾਂ ਹੁਣ ਲੱਗਦੀਆਂ ਨਾ।
ਨਹੀਂ, ਉਦਣ ਮੈਂ ਆਇਆ ਸੀ, ਉੱਥੇ ਲੱਗੀਆਂ ਸੀ।
ਨਹੀਂ, ਅੱਗੇ ਕੱਪ ਬੋਰਡਾਂ 'ਚ ਕਦੋਂ ਲੱਗਦੀਆਂ ਸੀ, ਹੁਣ ਲੱਗਦੀਆਂ। ਹਾਂਜੀ, ਬਹੁਤ ਸੋਹਣੀ ਲੱਗੀ।
ਸਹੀ ਬਣ ਗਈ ਰਸੋਈ?
ਬਹੁਤ ਸੋਹਣੀ।
ਚਲੋ, ਖੁਸ਼ੀ ਦਿਲ ਨੇ ਅੱਜ ਹੀ ਵੇਖੀ ਆ, ਹਨਾ? ਹਾਂ, ਫਿਰ ਇੱਥੇ ਲੰਘਿਆ ਨਹੀਂ ਨਾ ਜਾਂਦਾ।
ਮੈਂ ਤਾਂ ਤਿਲਕ ਜਾਂਦਾ।
ਇੱਥੋਂ ਹੈ ਵੀ ਜੁੱਤੀ ਨਾਲ ਵੀ ਆਵੇ ਤਿਲਕਣੀ ਆ। ਹਾਂ।
ਉਹ ਉਧਰ ਦੀ ਟੁੱਟੀ ਆ।
ਉਹ ਐਕਸੀਡੈਂਟ ਆ, ਕਿਸੇ ਨੇ ਖਿਲਾਰੀ ਆ, ਮਿਸਤਰੀ ਆ ਨਾ ਜਿਹੜੇ ਆਹ ਆਪਣੇ ਕੰਮ ਕਰਦੇ, ਇਹਨਾਂ ਦੀ ਆ ਖੜ੍ਹੀ ਆ।
ਗੱਡੀ ਆਪਣੀ?
ਗੱਡੀ ਲੌਕ ਪਤਾ ਨਹੀਂ ਲਾਉ। ਅਮਰੂਦ ਲੱਗੇ ਆ?
ਬੜਾ ਬੁਰਾ ਹੋਇਆ ਐਕਸੀਡੈਂਟ ਨਾ।
ਗੱਡੀ ਪਲਟ ਗਈ ਸੀ। ਆ ਪਪੀਤਾ ਵੀ ਹੋ ਗਿਆ। ਪਪੀਤਾ, ਉਹ ਅਮਰੂਦ ਵੀ।
ਆ ਚੀਕੂ ਹੋਏ ਪਏ ਆ, ਪਪੀਤਾ।
ਅਮਰੂਦ ਲੱਗੇ ਆ ਛੋਟੇ ਆ।
ਐਵੇਂ ਡੈਡੀ ਦਾੜੀ ਪਲਟ ਗਈ।
ਲੱਗੇ।
ਅਜੇ ਕੱਚੇ ਆ ਨਾ, ਦੁਬਾਰਾ ਫਲ ਪਿਆ।
ਹਾਂ, ਦੁਬਾਰਾ ਪਿਆ ਵੇ।
ਕੱਚੇ ਆ, ਵਾਹਵਾ ਹੋ ਗਿਆ ਬੂਟਾ।
ਆਪਣੇ ਲੱਗੇ ਨਾ।
ਆਪਣੇ ਜ਼ਿਆਦੇ ਲੱਗੇ।
ਸਹੀ ਹੋਵੇ, ਆ ਕੇ ਲਾਵਾਂਗੇ, ਬੜਾ ਵੱਡਾ।
ਹਾਂ, ਚੀਕੂ ਆ।
ਚੀਕੂ ਇਹ ਤਾਂ ਮੈਂ ਖਾਧਾ।
ਵਧੀਆ ਤੁਰਿਆ। ਆ ਕਿਹੜੀ ਰੁੱਤ ਦੀਆਂ ਇੱਥੇ ਕੱਦੂਆਂ ਦੀਆਂ? ਜਾਣੀ ਇੱਥੇ ਖਤਮ ਹੀ ਨਹੀਂ ਹੋਏ।
ਕਹਿੰਦੀ ਨਵੀਂ ਮਿੱਟੀ ਪਵਾਈ ਸੀ ਬਾਈ।
ਹਾਂ, ਨਵੀਂ ਮਿੱਟੀ ਚ ਹੁੰਦੇ ਆ। ਆਵੇ ਦੂਜੇ ਆ ਨਾਲੇ ਇਹ ਚਿਤਰੇ ਕੱਦੂ। ਆਵੇ ਲੱਗਾ ਛੋਟਾ ਜਿਹਾ। ਆਹ ਛੋਟਾ ਜਿਹਾ ਲੱਗਾ। ਲੱਗਾ ਤਾਂ ਤੋੜ ਲਓ ਇੱਕ ਅੱਧਾ।
ਆਉਂਦੇ ਹੋਏ ਤੋੜਾਂਗੇ ਆ ਕੇ।
ਇੱਥੇ ਫਰਸ਼ ਲੱਗਣ ਵਾਲੀ ਰਹਿੰਦੀ ਆ। ਹੈਂ? ਆਹੋ, ਆਹੀ ਰਹਿ ਗਿਆ, ਇੱਥੋਂ ਤੱਕ ਤਾਂ ਲੱਗਾ। ਆਹੀ ਰਹਿੰਦੀ ਆ।
ਡੈਡ, ਕਿੱਡਾ ਛੋਟਾ ਫੁੱਲ ਆ।
ਹੈਂ?
ਡੈਡੀ, ਲੱਗੇ ਤਾਂ ਬਹੁਤ ਆ।
ਛੋਟੇ ਛੋਟੇ ਲੱਗੇ ਆ।
ਛੋਟੇ ਛੋਟੇ ਰਾਇਤਾ ਪਾ ਲਿਆ ਕਰਾਂਗੇ।
ਡੈਡੀ, ਇਹਨਾਂ ਦਾ ਟਾਈਮ ਤਾਂ ਲੰਘ
ਆਹ ਬੂਟੇ ਤਾਂ ਹੋ ਹੀ ਗਏ। ਆਹ ਬੂਟਾ ਇਹਦਾ ਬਦਾਮਾਂ ਦਾ। ਉਹ ਬੂਟੇ ਹੋ ਗਏ ਸਾਰੇ। ਟਾਈਮ ਇਹਨਾਂ ਦਾ ਪੁੱਤ ਗਰਮੀ 'ਚ ਹੁੰਦਾ, ਵੈਸੇ ਸਿਆਲ 'ਚ ਵੀ ਹੁਣ ਹੋਈ ਜਾਂਦੇ ਇਹ। ਛੋਟੇ ਆ।
ਡੈਡ।
ਚਲੋ।
ਡੈਡ। ਆਹ ਜਿਹੜਾ ਪਿੱਛੇ ਵੀ ਹੈ ਨਾ।
ਬਾਥਰੂਮ ਆ।
ਨਹੀਂ। ਆਹ ਪਿੱਛੇ। ਇਹ ਐਵੇਂ ਰਹਿੰਦਾ ਨਾ।
ਇਹ ਐਂ ਖਾਲੀ ਰਹਿਣੀ।
ਉਧਰ ਆ ਵੇਖੀਂ, ਬਤਾਊਂ ਲੱਗੇ ਆਪਣੇ ਨੂੰ।
ਚਲੋ।
ਡੈਡੀ।
ਚੱਲ ਗਏ ਉਧਰ।
ਉਹ ਗੱਡੀ ਪਲਟ ਗਈ ਸੀ।
ਪਲਟ ਗਈ ਸੀ। ਖੋਲੋ ਭੋਲੀ ਕੌਰ ਬੂਹਾ।
ਇਹ ਚ ਪਾਣੀ ਤਾਂ ਪਾ ਦਈਦਾ ਫਿਰ।
ਚਲੋ। ਕੁੰਡਾ ਮੈਂ ਲਾ ਦਈਏ ਕੇਰਾਂ, ਕਣਕਾਂ ਕੁਣਕਾਂ ਬੀਜੀ ਬੈਠੇ, ਸਰੋਂ ਤੋਰੀਆ ਹੋਇਆ ਪਿਆ। ਜੁੱਤੀ ਨਾ ਖਰਾਬ ਹੋ ਜੇ। ਕਿਉਂ? ਜੁੱਤੀ ਕਾਹਦੇ ਨਾਲ ਖਰਾਬ ਹੋ ਜੂ? ਆਪਾਂ ਦੋਵਾਂ ਨੇ ਪਾ ਲਈਆਂ ਹਨਾ, ਪਿਓ ਪੁੱਤ ਨੇ। ਚੜ੍ਹਾਈ।
ਚੜ੍ਹਾਈ, ਮੇਰੇ ਸ਼ੂਜ਼ ਪਾਏ, ਮੈਂ ਤਾਂ ਸ਼ੂਜ਼। ਸ਼ੂਜ਼ ਨਹੀਂ ਹੁੰਦੇ, ਸ਼ੂ ਹੁੰਦੇ।
ਸ਼ੂ?
ਸ਼ੂਜ਼, ਸ਼ੂ।
ਉਸਤਾਦ ਉੱਥੇ ਹੀ ਖੜ੍ਹ ਕੇ ਗੱਲਾਂ ਮਾਰਨ। ਪੇਕੇ ਪਿੰਡ ਆ ਕੇ ਗੱਲਾਂ ਹੀ ਮਾਰਨੀਆਂ ਸ਼ੁਰੂ ਕਰ ਦਿੰਦੀਆਂ, ਸਹੇਲੀਆਂ ਮਿਲ ਜਾਂਦੀਆਂ ਨਾ।
ਚਲੋ, ਬਹੁਤ ਟਾਈਮ ਬਾਅਦ ਮਿਲੇ।
ਹੈਂ?
ਬਹੁਤ ਟਾਈਮ ਬਾਅਦ।
ਬਰਸੀਨ ਛੋਟਾ, ਹਾਂਜੀ।
ਉਹ ਚਾਚੀ ਸੀ ਗੁਆਂਢਣ।
ਅੱਛਾ।
ਮੈਂ ਕਿਹਾ ਫਿਰ ਕੋਲ ਆਉਣ ਚੰਗਾ ਨਹੀਂ ਲੱਗਦਾ।
ਚਲੋ, ਚਲੋ, ਸ਼ਾਮ ਹੋ ਚੱਲੀ ਆ। ਖੁਸ਼ਾ ਲੱਗ ਪਿਆ ਖੇਡਣ।
ਮਿਲ ਗਈ।
ਤੂੰ ਮੇਰੀ ਫਰੈਂਡ ਆ? ਕਹਿੰਦੀ, ਨਹੀਂ, ਮੈਂ ਤੇਰੀ ਭੈਣ ਆ।
ਅੱਛਾ, ਉਹ ਖੇਡ ਲਓ।
ਖੇਡ ਲਓ ਪੁੱਤ ਫਿਰ।
ਆ ਜਾਓ ਹੁਣ ਜੀ, ਚੱਲੀਏ ਕਿ ਨਹੀਂ ਜਾਣ ਦਾ ਇਰਾਦਾ ਪਿੰਡ ਨੂੰ?
ਇੱਥੇ ਰਹਿ ਗਏ।
ਹਾਂ।
ਆ ਵੀ ਮੇਰੇ ਘਰ ਆ।
ਉਹ ਘਰ ਤਾਂ ਹੈਗਾ, ਫਿਰ ਅੰਦਰ ਹਜੇ ਸੈਟਲਮੈਂਟ ਨਹੀਂ ਹੈਗੀ ਕੋਈ।
ਆਏਂ ਪਾ ਪੂ ਦਵਾਂਗੇ ਝਾੜ ਕੇ।
ਹਾਂ।
ਆਏਂ ਝਾੜ ਕੇ ਬੈੱਡ ਪਾ ਦਾਂਗੇ।
ਹਾਂ, ਇਹ ਆਂਹਦੀਆਂ ਸਾਡੇ ਨਾਨਕੇ ਜਾਣ ਨੂੰ ਜੀ ਨਹੀਂ ਕਰਦਾ।
ਇਹਨਾਂ ਦਾ ਕਾਹਦਾ ਜੀ?
ਬਾਹਲਾ ਜੀ ਲੱਗਦਾ ਇਹਨਾਂ ਦਾ ਇੱਥੇ ਨਾ।
ਇਹ ਤਾਂ ਆਈਆਂ ਹੀ ਨਾਨੇ ਬਾਅਦ ਅੱਜ।
ਹਾਂ, ਅੱਜ ਆਈਆਂ ਬਾਬਾ? ਅੱਛਾ ਜੀ, ਮੇਰਾ ਵੀ ਨਹੀਂ ਕਰਦਾ ਜਾਣ ਨੂੰ, ਹੈਂ। ਹੈ ਕੁਛ?
ਨਾਨੇ ਗਏ ਤੋਂ ਬਾਅਦ ਅੱਜ ਆਈਆਂ ਵਿਚਾਰੀਆਂ।
ਜੀ ਨਹੀਂ ਕਰਦਾ ਜਾਣ ਨੂੰ, ਹੈਂ? ਬੜਾ ਜੀ ਲੱਗਦਾ। ਨਾਨਕੇ ਨਾਨਕੇ ਹੁੰਦੇ, ਜੇ ਸਾਡੇ ਵੀ ਨਾਨਕੇ ਆਏ, ਜੀ ਨਹੀਂ ਕਰਦਾ ਹੁੰਦਾ ਆਉਣ ਨੂੰ ਸਾਡਾ ਨਾ, ਘਰੇ ਜਾਣ ਨੂੰ ਨਾ ਜੀ। ਹਾਂ, ਨਾਨਕੇ ਹੈ ਹੀ ਇਹੋ ਜਿਹੀ ਚੀਜ਼ ਆ, ਹਨਾ? ਮਨ ਨਹੀਂ ਕਰਦਾ। ਸ਼ਾਮ ਹੋ ਗਈ ਆ ਬਾਈ, ਸੂਰਜ ਗਿਆ ਡੁੱਬ।
4 ਕੁ ਮਿੰਟਾਂ 'ਚ ਪਹੁੰਚ ਜਾਣਾ ਘਰੇ, ਮਿੰਟ 'ਚ।
ਉਧਰੋਂ ਚਾਚੀ ਘਰੋਂ ਮਸਾਂ ਕੱਢੀ ਆ, ਗੱਲ ਹੀ ਬਹੁਤ ਆ।
ਗੱਲਾਂ ਬਾਤਾਂ ਕਰਨ ਲੱਗ ਗਏ।
ਗੱਲ ਹੀ ਬਹੁਤ ਆ।
ਹਾਂ ਯਾਰ।
ਚਲੋ ਭਾਈ।
ਗੱਲਾਂ ਕਿਹਦੇ ਨਾਲ ਮਾਰਨੀਆਂ, ਅੱਜ ਹੀ ਤਾਂ ਕਰਨੀਆਂ, ਹੁਣ ਬੈਠੇ ਰਹੀਦਾ।
ਹਾਂ, ਚਲੋ ਫਿਰ ਚੱਲੀਏ ਭਾਈ। ਜੁੱਤੀ ਤਾਂ ਬੜਾ ਔਖਾ ਕੇਰਾਂ ਨਵੀਂ ਆ ਨਾ, ਐ ਲੱਗਦੀ ਬਹੁਤ ਆ। ਹੈਂ? ਖੁੱਲ ਜੂ, ਹੌਲੀ ਹੌਲੀ ਖੁੱਲੂਗੀ। ਨਵੀਂ ਜੁੱਤੀ ਕਹਿੰਦੇ ਤੰਗ ਕਰਦੀ ਹੁੰਦੀ, ਖੋਲ। ਲਾਈਟਾਂ ਪੈਣ ਲੱਗ ਪਈਆਂ।
ਕੋਈ ਨਾ, ਹੌਲੀ ਚੱਲੋ, ਧਿਆਨ ਨਾਲ।
ਅੱਛਾ, ਤੂੰ ਲੇਟ ਕਰਾਉਂਦੀ ਰਹੀ।
ਫਿਰ ਕੋਈ ਮਿਲਣ ਆ ਜਾਂਦਾ ਸੀ ਕਿਤੇ ਕੋਈ ਪਿੰਡ, ਮਿਲਣਾ ਹੀ ਪੈਂਦਾ।
ਉੱਥੋਂ ਨਿਕਲੇ ਤੋਂ ਬਾਅਦ ਵੀ ਸਾਨੂੰ ਗੇਟ 'ਚ ਅੱਧਾ ਘੰਟਾ ਲੱਗ ਗਿਆ।
ਹਾਂਜੀ।
ਚਲੋ ਕੋਈ ਨਹੀਂ। ਇੱਕ ਬਈ ਸੜਕਾਂ ਬਹੁਤ ਖਰਾਬ ਆ, ਆਹ ਪਿੰਡਾਂ ਪੁੰਡਾਂ ਵਿੱਚ ਦੀ ਮਸਾਂ ਚੜ੍ਹਾਈ ਆ ਰੋਡ ਤੇ, ਤੇ ਹੁਣ ਅਸੀਂ ਵਲ ਖਾ ਕੇ ਜਾਣਾ। ਆਹ ਜਿਹੜਾ ਆਪਣਾ ਵੱਡਾ ਘਰ ਤੇ ਕੋਰੇ ਵਾਲੇ ਵਾਲੀ ਸੜਕ, ਉਹ ਵੀ ਟੁੱਟੀ ਆ। ਹੁਣ ਹਾਰ ਕੇ ਤਲਵੰਡੀ ਭਾਈ ਨੂੰ ਪਾਈ ਆ, ਤੇ ਇਦੋਂ ਮੁੱਦਕੀ ਥਾਣੀ ਜਾਵਾਂਗੇ ਵਲ ਪੈ ਕੇ। ਥੋੜ੍ਹਾ ਤੇਰੇ ਪਿੰਡ ਨੂੰ, ਮੇਰੇ ਸਹੁਰਿਆਂ ਨੂੰ ਆਉਣ ਨੂੰ ਤਾਂ ਮੈਨੂੰ ਖਰਚਾ ਹੀ ਬਹੁਤ ਪੈ ਜਾਂਦਾ।
ਹਾਂਜੀ।
ਸੜਕਾਂ ਹੈ ਨਹੀਂ, ਸੜਕਾਂ ਬੇਕਾਰ ਆ।
ਸਿੰਗਲ ਸੜਕਾਂ, ਉਹ ਵੀ ਟੁੱਟ
ਉਹ ਵੀ ਜਮਾਂ ਹੀ ਖੱਡੇ, ਏਡੇ ਏਡੇ ਖੱਡੇ।
ਹਾਂਜੀ।
ਪੁੱਛੋ ਹੀ ਕੁਝ ਨਾ।
ਬਣ ਹੀ ਨਹੀਂ ਰਹੀਆਂ।
ਆਹ ਹੁਣ ਸਿਆਲਾਂ ਚ ਆ ਜਾਣਾ ਬਾਹਰਲਿਆਂ ਨੇ।
ਹਾਂ।
ਤੇ ਖੱਡਿਆਂ ਵਿੱਚ ਦੀ ਲੰਘਣਾ ਬਹੁਤ ਔਖਾ ਲੱਗਦਾ। ਲੁਧਿਆਣੇ ਜਿੰਨੀ ਵਾਟ ਪੈ ਜਾਂਦੀ ਮੈਨੂੰ, ਹੈ ਨੇੜੇ ਆ ਪਰ ਪੈ ਦੂਰ ਜਾਂਦੀ ਆ, ਵਲ ਵੁਲ ਪਾ ਕੇ। ਰਹਿੰਦਾ ਖੁੰਹਦਾ ਟੋਲ ਪਲਾਜ਼ੇ ਵਾਲੇ ਟਾਈਮ ਲਵਾ ਦਿੰਦੇ ਆ। ਇਹਨਾਂ ਨੇ ਬੜਾ ਤੰਗ ਕੀਤਾ ਬਈ ਟੋਲ ਪਲਾਜ਼ੇ ਵਾਲਿਆਂ ਨੇ, ਦੋ ਟੋਲ ਪੈ ਜਾਣੇ ਆ। ਬਾਹਲਾ ਹੀ ਤੰਗ ਕਰਿਆ ਇਹਨਾਂ ਨੇ। ਚੱਲ ਕੋਈ ਨਹੀਂ, ਫਿਰ ਸਾਡੇ ਕਿਸਾਨ ਯੂਨੀਅਨ ਵਾਲੇ ਕਦੋਂ ਆਉਣਗੇ ਫਿਰ ਕੰਮ? ਹੁਣ ਕਹਿ ਦੂਗਾ ਆਉਂਦੀ ਤੋਰੀ ਫੜੀਂ ਕਾਰਡ ਯਾਰ।
ਚੱਲ ਘਾਬਰਨਾ ਨਹੀਂ।
ਆਹ ਹੀ ਨਹੀਂ ਸੂਤ ਆਉਂਦਾ ਨਾ, ਸਿਸਟਮ ਖੜ ਜਾਂਦਾ, ਕਿਤੇ ਉੱਧਰ ਦੀ ਕਰ ਲਓ, ਕਿਤੇ ਉੱਧਰ ਦੀ ਕਰ ਲਓ। ਆ ਬੱਲਾ ਬੱਲਾ।
ਪੰਗਾ ਪੈ ਗਿਆ ਉਹ ਜਿਸੇ ਗੱਡੀ ਵਾਲੇ ਨਾਲ।
ਪੰਗਾ ਨਹੀਂ ਪਿਆ, ਸਿਸਟਮ ਕਈ ਵਾਰੀ ਖੜ ਜਾਂਦਾ ਇਹਨਾਂ ਦਾ। ਹਾਂਜੀ, ਦੱਸੋ।
ਮੈਂ ਦੁੱਧ ਗਰਮ ਕਰ ਲਿਆ।
ਹਾਂ।
ਪਾਣੀ ਵੀ ਪਾ ਲਿਆ। ਜੇ ਰੋਟੀ ਖਾਣੀ ਤਾਂ ਤੁਸੀਂ ਖਾ ਲਓ, ਅਸੀਂ ਤਾਂ ਨਹੀਂ ਤਿੰਨਾਂ ਨੇ ਖਾਣੀ। ਸਾਡਾ ਤਾਂ ਅੱਗੇ ਵੀ ਫੁੱਲ ਆ।
ਲਓ ਵੀ ਮਿੱਤਰੋ, 7 ਵੱਜ ਗਏ ਆ ਤੇ ਹੁਣ ਰੋਟੀ ਕਿਵੇਂ ਕਰਨੀ ਆ? ਭੁੱਖ ਤਾਂ ਹੈ ਨਹੀਂ ਕੋਈ ਜ਼ਿਆਦਾ।
ਤੇ ਫਿਰ ਦੁੱਧ ਪੀ ਲਓ ਗਲਾਸ।
ਹੈਂ?
ਗਲਾਸ ਦੁੱਧ ਦਾ ਪੀ ਲਓ ਫਿਰ।
ਹਨਾ?
ਜੇ ਖਾਣੀ ਹੈ ਤਾਂ ਆਪਾਂ ਲਾਹ ਦਿੰਦੇ ਹਾਜ਼ਰ ਬੈਠੇ, ਸਾਨੂੰ ਕੋਈ ਚੱਕਰ ਨਹੀਂ।
ਜੀ ਕਰਦਾ ਵੀ ਆ ਤੇ ਜੀ ਨਹੀਂ ਵੀ ਕਰਦਾ।
ਆਲੂ ਗੋਭੀ ਪਈ ਆ, ਜੇ ਜੀ ਕਰਦਾ ਤਾਂ ਖਾ ਲਓ, ਪਰ ਸਾਡਾ ਤਾਂ ਫੁੱਲ ਹੋਏ ਪਏ।
ਹੁਣ ਤੂੰ ਇਉਂ ਕਰ, ਦੁੱਧ ਹੀ ਪੀ ਲੈਨੇ ਆ। ਸਮੋਸੇ ਜਿਹੇ ਖਾਧੇ ਆ ਦੋ ਕੁ।
ਅੱਗੇ ਪਚੇ ਤਾਂ ਹੈ ਨਹੀਂ ਹਜੇ ਉਹ।
ਹਾਂ, ਇਹ ਤਾਂ ਉੱਤੇ ਹੀ ਖੜੇ।
ਫਿਰ ਰੋਟੀ ਖਾ ਕੇ ਔਖੇ ਨਾ ਹੋ ਜਾਈਏ ਕਿਤੇ।
ਚੱਲ ਰਹਿਣ ਹੀ ਦੇ, ਦੁੱਧ ਹੀ ਪੀ ਲੈਨੇ ਆ। ਲਓ ਵੀ ਮਿੱਤਰੋ, ਹੁਣ ਵਲੌਗ the and ਇੱਥੇ ਹੀ ਕਰਦੇ ਆਂ ਤੇ ਮਿਲਦੇ ਆਂ ਤੁਹਾਨੂੰ ਕਿਸੇ ਅਗਲੀ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਆ ਕਰੋ ਮੇਰੇ ਵੀਰ। ਸਾਰੇ ਜਾਣੇ ਦੇਖਦੇ ਹੁੰਦੇ ਹੋ ਯਾਰ, ਨੱਪ ਦਿਆ ਕਰੋ ਅੰਗੂਠਾ ਜਿਹਾ ਤੇ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਤੇ ਇੱਕ ਸੋਹਣਾ ਜਿਹਾ ਕਮੈਂਟ ਵੀ ਕਰ ਦਿਆ ਕਰੋ। ਬਾਕੀ ਇੱਥੋਂ ਤੱਕ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵੱਸਦੇ ਰਹੋ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ ਤੇ ਗੁੱਡ ਨਾਈਟ ਜੀ, ਬਾਏ ਬਾਏ ਸਾਰਿਆਂ ਨੂੰ।